ਸਤਿ ਸ਼੍ਰੀ ਅਕਾਲ ਜੀ, DPC Punjabi ਤੇ ਤੁਹਾਡਾ ਇੱਕ ਵਾਰੀ ਫੇਰ ਤੋਂ ਸਵਾਗਤ ਹੈ। ਤਸਵੀਰਾਂ ਦੇਖਦੇ ਪਏ ਤੁਸੀਂ ਆਪਣੀ ਸਕਰੀਨ ਦੇ ਉੱਤੇ। ਅੱਜ ਅਸੀਂ ਤੁਹਾਨੂੰ ਅਰਬਨ ਕਮਿਊਨਿਟੀ ਹੈਲਥ ਸੈਂਟਰ ਗੁਰਦਾਸਪੁਰ ਦੇ ਵਿੱਚ ਲੈ ਕੇ ਪਹੁੰਚੇ ਹਾਂ, ਜਿਹੜਾ ਕਿ ਅਰਬਨ ਕਮਿਊਨਿਟੀ ਸੈਂਟਰ ਗੁਰਦਾਸਪੁਰ ਜਿਹੜਾ ਦੁਬਾਰਾ ਤੋਂ ਸ਼ੁਰੂ ਹੋ ਗਿਆ ਆ। ਇੱਥੇ ਤੁਸੀਂ ਦੇਖਦੇ ਪਏ ਹੋ ਕਿ ਦਵਾਈਆਂ ਮੁਫਤ, ਇੱਥੇ ਮੁਫਤ ਦਵਾਈਆਂ ਮਿਲਦੀਆਂ ਹਨ। ਫਾਰਮੇਸੀ ਦਾ ਜਿਹੜਾ ਇਹ ਸਾਹਮਣੇ ਜਿਹੜਾ ਆ ਸਾਰੇ ਦਾ ਸਾਰਾ ਇਹ ਹਸਪੀਟਲ ਦਾ ਵਿਊ ਜਿਹੜਾ ਆ ਉਹ ਤੁਹਾਨੂੰ ਦਿਖਾ ਰਹੇ ਆ, ਜਿੱਥੇ ਕਿ ਤੁਸੀਂ ਦੇਖਦੇ ਪਏ ਹੋ ਕਿ ਪੂਰੀ ਤਰ੍ਹਾਂ ਜਿਹੜਾ ਆ ਉਹ ਜਿਹੜੀਆਂ ਸੁਵਿਧਾਵਾਂ ਨੇ, ਐਂਬੂਲੈਂਸ ਜਿਹੜੀਆਂ ਨੇ ਐਮਰਜੈਂਸੀ ਦੇ ਵਾਸਤੇ ਵੀ ਲੱਗੀਆਂ ਹੋਈਆਂ ਨੇ। ਤੁਸੀਂ ਦੇਖਦੇ ਪਏ ਹੋ ਕਿ ਐਮਰਜੈਂਸੀ ਦੇ ਵਿੱਚ ਜਿਹੜੀ ਹਰ ਤਰ੍ਹਾਂ ਦੀ ਜਿਹੜੀ ਇੱਥੇ ਸੁਵਿਧਾ ਹੋ ਚੁੱਕੀ ਹੈ ਤੇ ਸ਼ਹਿਰ ਵਾਸੀਆਂ ਨੂੰ ਜਿਹੜੀ ਉਹ ਇਹੀ ਦੱਸਣਯੋਗ ਗੱਲ ਆ ਕਿ ਉਹਨਾਂ ਤੱਕ ਇਹ ਗੱਲ ਪਹੁੰਚਾਉਣੀ ਬਹੁਤ ਜ਼ਰੂਰੀ ਸੀ ਕਿ ਇਹ ਹਸਪੀਟਲ ਪੂਰੀ ਤਰ੍ਹਾਂ ਜਿਹੜਾ ਆ ਸ਼ੁਰੂ ਹੋ ਚੁੱਕਾ ਆ, ਹਰ ਤਰ੍ਹਾਂ ਦੀ ਸੁਵਿਧਾ ਦੇ ਨਾਲ ਸ਼ੁਰੂ ਹੋ ਚੁੱਕਾ ਆ। ਚਾਹੇ ਇੱਥੇ ਜਨੇਪੇ ਦੀ ਗੱਲ ਹੋਵੇ, ਚਾਹੇ ਇੱਥੇ ਐਕਸੀਡੈਂਟ ਦੀ ਗੱਲ ਹੋਵੇ, ਚਾਹੇ ਇੱਥੇ ਕਿਸੇ ਵੀ ਤਰ੍ਹਾਂ ਦੇ ਆਪਰੇਟ ਜਾਂ ਟੈਸਟ ਦੀ ਗੱਲ ਹੋਵੇ, ਉਹ ਸਾਰੀਆਂ ਚੀਜ਼ਾਂ ਜਿਹੜੀਆਂ ਨੇ ਇੱਥੇ ਅਵੇਲੇਬਲ ਨੇ। ਇਸ ਚੀਜ਼ ਦਾ ਬੈਨੀਫਿਟ ਲੈਂਦੇ ਹੋਏ ਤੁਸੀਂ ਜਿਹੜਾ ਆ ਇੱਥੇ ਪਹੁੰਚ ਸਕਦੇ ਹੋ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਗੱਲਬਾਤ ਹੈ, ਤੁਸੀਂ ਇੱਥੇ ਆ ਕੇ ਜਿਹੜਾ ਆ ਉਹ ਆਪਣਾ ਜਿਹੜਾ ਆ ਲਾਹਾ ਲੈ ਸਕਦੇ ਹੋ, ਜੋ ਕਿ ਸ਼ਹਿਰ ਦਾ ਪੁਰਾਣਾ ਹਸਪੀਟਲ ਵੀ ਤੁਸੀਂ ਕਹਿ ਸਕਦੇ ਹੋ। ਇੱਥੇ ਜਿਹੜਾ ਆ ਕਾਫੀ ਦੇਰ ਇਹ ਹਸਪੀਟਲ ਜਿਹੜਾ ਆ ਪਹਿਲਾਂ ਬੰਦ ਰਿਹਾ ਸੀ, ਪਰ ਹੁਣ ਦੁਬਾਰਾ ਤੋਂ ਰਮਨ ਬਹਿਲ ਜੀ ਦੀ ਬਦੌਲਤ ਜਿਹੜਾ ਆ ਇਹ ਦੁਬਾਰਾ ਤੋਂ ਪੰਜਾਬ ਸਰਕਾਰ, ਭਗਵੰਤ ਸਿੰਘ ਮਾਨ ਹੋਣਾਂ ਦੀ ਸਰਕਾਰ ਨੇ ਇਹਨੂੰ ਪੂਰੀ ਤਰ੍ਹਾਂ ਜਿਹੜਾ ਆ ਦੁਬਾਰਾ ਤੋਂ ਜਿਹੜਾ ਆ ਰਵਾਂ ਕਰ ਦਿੱਤਾ ਹੈ, ਚਲਾ ਦਿੱਤਾ ਆ। ਤੇ ਤੁਸੀਂ ਦੇਖਦੇ ਪਏ ਹੋ ਤਸਵੀਰਾਂ ਇਸ ਟਾਈਮ ਜਿਹੜੀਆਂ ਕਿ ਅਸੀਂ ਡਾਇਰੈਕਟ ਤੁਹਾਨੂੰ ਜਿਹੜਾ ਆ ਐਮਰਜੈਂਸੀ ਦੇ ਵਿੱਚ ਲੈ ਕੇ ਆਏ ਹਾਂ, ਕਿਉਂਕਿ ਐਮਰਜੈਂਸੀ ਦੇ ਵਿੱਚ ਜਿਹੜਾ ਆ ਉਹ ਸਾਰੀਆਂ ਸੁਵਿਧਾਵਾਂ ਜਿਹੜੀਆਂ ਨੇ ਉਹ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਤੇ ਤੁਸੀਂ ਦੇਖਦੇ ਪਏ ਹੋ ਕਿ ਬਹੁਤ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਐਮਰਜੈਂਸੀ ਜਿਹੜੀ ਉਹ ਸਟਾਰਟ ਹੋ ਚੁੱਕੀ ਹੈ। ਐਮਰਜੈਂਸੀ ਦੇ ਵਿੱਚ ਹਰ ਤਰ੍ਹਾਂ ਦਾ ਜਿਹੜਾ ਆ ਉਹ ਸੁਵਿਧਾ, ਜਿਵੇਂ ਕਿ ਤੁਹਾਨੂੰ ਦੱਸ ਦਈਏ ਕਿ ਐਮਰਜੈਂਸੀ ਦੇ ਨਾਲ ਨਾਲ ਤੁਸੀਂ ਦੇਖਦੇ ਪਏ ਹੋ ਵੀ ਪਹਿਲਾਂ ਨਾਲੋਂ ਵੀ ਜ਼ਿਆਦਾ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਉਹ ਇੱਥੇ ਜਿਹੜਾ ਆ ਹੋ ਰਿਹਾ ਆ। ਇਹ ਐਮਰਜੈਂਸੀ ਦੇ ਵਿੱਚ ਤੁਸੀਂ ਤਸਵੀਰਾਂ ਦੇਖਦੇ ਪਏ ਹੋ, ਜਿੱਥੇ ਕਿ ਬਹੁਤ ਸਾਫ਼ ਸੁਥਰੇ ਤਰੀਕੇ ਦੇ ਨਾਲ ਜਿਹੜੇ ਬੈੱਡ ਤੁਸੀਂ ਦੇਖਦੇ ਪਏ ਹੋ, ਬੜੇ ਵਧੀਆ ਤੇ ਸਾਫ਼ ਸੁਥਰੇ ਜਿਹੜੇ ਆ ਉਹ ਬੈੱਡ ਲੱਗੇ ਹੋਏ ਨੇ ਤੇ ਬੜੀ ਹੀ ਸਫਾਈ ਦੇ ਨਾਲ ਐਮਰਜੈਂਸੀ ਦੇ ਵਿੱਚ ਜਿਹੜਾ ਆ ਉਹ ਇੱਥੇ ਟ੍ਰੀਟਮੈਂਟ ਕੀਤਾ ਜਾਂਦਾ। ਜਿਹੜਾ ਅਰਬਨ ਕਮਿਊਨਿਟੀ ਸੈਂਟਰ ਆ, ਇਹਨੂੰ ਫਿਲਹਾਲ ਥੋੜਾ ਟਾਈਮ ਹੀ ਸ਼ੁਰੂ ਹੋਏ ਨੂੰ ਹੋਇਆ ਆ, ਪਰ ਵਧੀਆ ਫੈਸਿਲਿਟੀਆਂ ਦੇ ਨਾਲ ਹਰ ਤਰ੍ਹਾਂ ਦੇ ਜਿਹੜੇ ਡਾਕਟਰ ਨੇ ਐਮਰਜੈਂਸੀ ਜਿਹੜੇ ਨੇ ਉਹ ਇੱਥੇ ਤੁਹਾਨੂੰ ਦੇਖਦੇ ਨੇ। ਤੇ ਜਿਵੇਂ ਕਿ ਤੁਸੀਂ ਦੇਖਦੇ ਪਏ ਹੋ ਕਿ ਸਾਹਮਣੇ ਜਿਹੜੇ ਡਾਕਟਰ ਸਾਹਿਬ ਬੈਠੇ ਹੋਏ ਨੇ ਐਮਰਜੈਂਸੀ ਦੇ ਵਿੱਚ, ਤੁਸੀਂ ਦੇਖਦੇ ਪਏ ਹੋ ਤਸਵੀਰਾਂ ਦੇਖਦੇ ਪਏ ਹੋ ਈਐਮਓ ਰੂਮ ਦੀਆਂ, ਜਿੱਥੇ ਕਿ ਅਸੀਂ ਤੁਹਾਨੂੰ ਦਿਖਾ ਰਹੇ ਹਾਂ ਵੀ ਤੁਸੀਂ ਦੇਖਦੇ ਪਏ ਹੋ ਇਸ ਟਾਈਮ ਤੇ ਐਮਰਜੈਂਸੀ ਦੇ ਵਿੱਚ ਜਿਹੜਾ ਆ ਉਹ ਪੂਰੇ ਦਾ ਪੂਰਾ ਜਿਹੜਾ ਅਰੇਂਜਮੈਂਟ ਆ ਉਹ ਇੱਥੇ ਹੈ। ਕਿਸੇ ਵੀ ਤਰ੍ਹਾਂ ਦੀ ਕੋਈ ਵੀ ਐਮਰਜੈਂਸੀ ਤੁਹਾਡੇ ਨਾਲ ਹੁੰਦੀ ਹੈ ਸ਼ਹਿਰ ਦੇ ਵਿੱਚ ਜਾਂ ਸ਼ਹਿਰ ਦੇ ਲਾਗੇ ਚਾਗੇ, ਬਿਲਕੁਲ ਜਿਹੜੇ ਲਾਗੇ ਚਾਗੇ ਦੇ ਪਿੰਡ ਨੇ, ਉੱਥੇ ਵੀ ਜੇਕਰ ਕਿਸੇ ਤਰ੍ਹਾਂ ਦੀ ਕੋਈ ਪ੍ਰੋਬਲਮਸ ਆਉਂਦੀਆਂ ਨੇ ਤੇ ਤੁਸੀਂ ਜਿਹੜਾ ਆ ਉਹ ਇੱਥੇ ਆ ਕੇ ਦੇਖ ਸਕਦੇ ਹੋ। ਮੈਂ ਤੁਹਾਨੂੰ ਜਿਹੜਾ ਆ ਦਿਖਾਉਣ ਦੀ ਕੋਸ਼ਿਸ਼ ਕਰਾਂਗਾ ਕਿ ਡਾਕਟਰ ਜਿਹੜੇ ਨੇ ਅਵੇਲੇਬਲ ਨੇ, 24 ਆਵਰ ਜਿਹੜੇ ਨੇ ਇੱਥੇ ਡਾਕਟਰਸ ਅਵੇਲੇਬਲ ਨੇ। ਐਮਰਜੈਂਸੀ ਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਵੀ ਜਿਹੜੀ ਆ ਸੁਵਿਧਾ ਨਹੀਂ ਗੀ, ਹਰ ਸੁਵਿਧਾ ਤੁਹਾਨੂੰ ਐਮਰਜੈਂਸੀ ਦੇ ਵਿੱਚ ਜਿਹੜੀ ਹੈ ਇੱਥੇ ਮਿਲੇਗੀ। ਦੂਰ ਭੱਜਣ ਨਾਲੋਂ ਚੰਗਾ ਆ ਕਿ ਤੁਸੀਂ ਲੋਕਲ ਜਿਹੜਾ ਆ ਇੱਥੇ ਆ ਕੇ ਡਾਕਟਰਸ ਨੂੰ ਮਿਲ ਸਕਦੇ ਹੋ ਤੇ ਐਮਰਜੈਂਸੀ ਟ੍ਰੀਟਮੈਂਟ ਜਿਹੜਾ ਆ ਉਹ ਤੁਸੀਂ ਲੈ ਸਕਦੇ ਹੋ। ਬਾਕੀ ਵੀ ਜਿਹੜਾ ਆ ਹਸਪੀਟਲ ਦਾ ਤੁਹਾਡੇ ਨਾਲ ਜਿਹੜਾ ਰਾਉਂਡ ਲੈ ਕੇ ਤੁਹਾਨੂੰ ਜਿਹੜਾ ਦਿਖਾਉਣ ਦੀ ਕੋਸ਼ਿਸ਼ ਕਰਦੇ ਆ, ਜਿੱਥੇ ਕਿ ਤੁਸੀਂ ਬਿਲਕੁਲ ਵਧੀਆ ਤਰੀਕੇ ਦੇ ਨਾਲ ਜਿਹੜਾ ਆ ਆਪਣਾ ਟ੍ਰੀਟਮੈਂਟ ਲੈ ਸਕਦੇ ਹੋ। ਸਰ, ਅੱਜ ਹਸਪੀਟਲ ਕਾਫੀ ਦਿਨਾਂ ਤੋਂ ਜਿਹੜਾ ਆ ਰੈਗੂਲਰ ਹੋ ਚੁੱਕਿਆ ਹੈ, ਜਿਹਦੇ ਵਿੱਚ ਬਹੁਤ ਸਾਰੀਆਂ ਸੁਵਿਧਾਵਾਂ ਸ਼ੁਰੂ ਕਰ ਦਿੱਤੀਆਂ ਗਈਆਂ ਨੇ। ਪਿਛਲੇ ਦਿਨਾਂ ਦੇ ਵਿੱਚ ਦੇਖਿਆ ਗਿਆ ਕਿ ਇੱਕ ਸਰਜਰੀ ਵੀ ਕੀਤੀ ਗਈ ਹੈ, ਬੱਚੇ ਨੂੰ ਜਨਮ ਦਿੱਤਾ ਗਿਆ ਹੈ ਇੱਥੇ ਇੱਕ ਮਾਂ ਵੱਲੋਂ। ਕੀ ਕਹਿਣਾ ਚਾਹੋਗੇ?
ਇਹ ਸਾਡਾ ਜਿਹੜਾ urban community health centre Gurdaspur ਹੈ, ਇਹ ਸਾਡੇ ਸਿਵਲ ਸਰਜਨ ਦਫ਼ਤਰ ਦੇ ਨਾਲ ਹੀ ਹੈਗਾ ਤੇ ਇਹ ਪਹਿਲਾਂ ਡੀ ਫੰਕਸ਼ਨਲ ਸੀਗਾ। ਉਸ ਤੋਂ ਬਾਅਦ ਸਾਡੇ ਰਿਸਪੈਕਟਡ ਰਮਨ ਬਹਿਲ ਜੀ ਦੇ ਜਿਹੜੇ ਯਤਨ ਸਦਕਾ ਇਹ ਫੰਕਸ਼ਨਲ ਹੋਇਆ। ਇਹਦੇ ਵਿੱਚ ਸਮਾਨ, ਸਾਜੋ ਸਮਾਨ ਵੀ ਆ ਗਿਆ ਹੈ ਤੇ ਸਾਰੇ ਡਾਕਟਰਾਂ ਦੀ ਤੇ ਹੋਰ ਸਟਾਫ ਦੀ ਵੀ ਪੋਸਟਿੰਗ ਕਰ ਦਿੱਤੀ ਗਈ ਹੈ। ਉਸੇ ਦੇ ਚਲਦਿਆਂ ਹੀ ਪਿੱਛੇ ਜਿਹੇ ਇੱਕ ਸਿਜੇਰੀਅਨ ਕੀਤਾ ਗਿਆ ਤੇ ਇੱਕ ਉਸ ਤੋਂ ਬਾਅਦ ਹੋਰ ਜਿਹੜੀ ਹਿਸਟਰੈਕਟਮੀ ਦਾ ਆਪਰੇਸ਼ਨ ਵੀ ਗਾਇਨੋਕੋਲੋਜਿਸਟ ਨੇ ਕੀਤਾ ਹੈਗਾ ਤੇ ਉਹਨੂੰ ਅਸੀਂ ਸਾਡੀ ਪੁਰਜ਼ੋਰ ਸਾਡੀ ਕੋਸ਼ਿਸ਼ ਹੈ ਵੀ ਇਸ ਨੂੰ ਚਲਾਇਆ ਜਾਵੇ, ਕਿਉਂਕਿ ਇਹ ਸ਼ਹਿਰ ਦੇ ਵਿੱਚ ਪੈਂਦਾ। ਬੱਬਰੀ ਵਾਲਾ ਹਸਪਤਾਲ ਸਾਡਾ ਬਾਹਰ ਹੈਗਾ, ਉੱਥੇ ਸਾਰੀ ਤਰ੍ਹਾਂ ਦੀਆਂ ਸਰਵਿਸਿਜ਼ ਅਵੇਲੇਬਲ ਨੇ, ਸਾਰੇ ਸਪੈਸ਼ਲਿਸਟ ਹੈਗੇ ਨੇ ਸਾਰਾ। ਉੱਥੇ ਸਾਡਾ ਇੱਕ ਜਿਹੜਾ ਡੀ ਐਡਿਕਸ਼ਨ ਸੈਂਟਰ ਤੇ ਰੀਹੈਬਿਲਿਟੇਸ਼ਨ ਸੈਂਟਰ ਵੀ ਚੱਲਦਾ, ਉਹ ਉੱਥੇ ਸਾਰੇ ਸਪੈਸ਼ਲਿਸਟ ਵੀ ਅਵੇਲੇਬਲ ਨੇ। ਤੇ ਇਹ ਜਿਹੜੀ ਸਾਡਾ ਕਮਿਊਨਿਟੀ ਹੈਲਥ ਸੈਂਟਰ ਵਾਲਾ ਸੈਂਟਰ ਹੈ, ਇਹ ਚਲਾਉਣ ਦਾ ਮਕਸਦ ਇਹ ਸੀ ਵੀ ਸ਼ਹਿਰ ਦੇ ਵਿੱਚ ਜਿਹੜੇ ਛੋਟੇ ਆਪਰੇਸ਼ਨ ਹੈ, ਜਿਸ ਤਰ੍ਹਾਂ ਹੋਏ ਨੇ ਗਾਇਨੀ ਵਾਲੇ, ਅਸੀਂ ਸਰਜਨ ਵੀ ਲਾਇਆ ਹੋਇਆ 3 ਦਿਨ ਤੇ ਮੈਡੀਕਲ ਸਪੈਸ਼ਲਿਸਟ ਵੀ ਲਾਇਆ ਹੋਇਆ ਤੇ ਹੋਰ ਸਟਾਫ ਵੀ ਤਾਇਨਾਤ ਕੀਤਾ ਤੇ ਨਾਲ ਹੀ ਅਸੀਂ ਜਿਹੜੀਆਂ ਐਂਟੀਨੇਟਲ ਸਰਵਿਸਿਜ਼ ਦੇ ਨਾਲ ਰਿਲੇਟਡ ANM ਤੇ LHV ਜਾਂ ਹੋਰ ਸਟਾਫ ਆ ਜਿਹੜਾ, ਉਹਨੂੰ ਵੀ ਅਸੀਂ ਇੱਥੇ ਡਿਪਿਊਟ ਕੀਤਾ ਹੈਗਾ ਤਾਂ ਕਿ ਸੈਂਟਰ ਨੂੰ ਵਧੀਆ ਤਰੀਕੇ ਨਾਲ ਚਲਾਇਆ ਜਾ ਸਕੇ ਤੇ ਲੋਕਾਂ ਨੂੰ ਸੁਵਿਧਾਵਾਂ ਉਹਨਾਂ ਦੇ ਡੋਰ ਸਟੈਪ ਤੇ ਦਿੱਤੀਆਂ ਜਾ ਸਕਣ।
ਸਰ, ਜਿਵੇਂ ਕਿ ਪਿਛਲੇ ਦਿਨਾਂ ਦੇ ਵਿੱਚ ਇੱਕ ਸਿਜੇਰੀਅਨ ਦੇ ਥਰੂ ਬੱਚੇ ਨੂੰ ਜਨਮ ਦਿੱਤਾ ਗਿਆ ਆ, ਕਈ ਵਾਰੀ ਸਾਡੇ ਜਿਹੜੇ ਲੋਕਲ ਆਈਜ਼ ਨੇ ਉਹਨਾਂ ਨੂੰ ਨਹੀਂ ਪਤਾ ਲੱਗਦਾ, ਤੇ ਇੱਥੇ ਸਿਜੇਰੀਅਨ ਜਿਹੜਾ ਆ ਉਹ ਕਿੰਨੇ ਬੈੱਡ ਤੱਕ ਜਿਹੜਾ ਆ ਅਵੇਲੇਬਲ ਹੈਗਾ ਲੱਗਦਾ?
ਨਹੀਂ, ਸਿਜ਼ੇਰੀਅਨ ਜਿੰਨੇ ਵੀ ਸਾਡੇ ਕੋਲ ਇੱਥੇ 30 ਬੈੱਡ ਹੈਗੇ ਨੇ ਤਾਂ ਉਹ ਸਾਨੂੰ ਕੋਈ ਇਸ਼ੂ ਨਹੀਂ ਹੈਗਾ। ਕੋਈ ਵੀ ਜੇ ਕੋਈ ਮਰੀਜ਼ ਜਿੰਨੇ ਵੀ ਆਉਣਗੇ, ਅਸੀਂ ਉਹਨੂੰ ਫੀਡ ਕਰ ਸਕਦੇ ਹਾਂ। ਅਗਰ ਸਾਨੂੰ ਜ਼ਿਆਦਾ ਜ਼ਰੂਰਤ ਹੋਊਗੀ, ਸਾਡੇ ਕੋਲ ਬੱਬਰੀ ਵਿਖੇ ਵੀ ਸਾਡੇ ਕੋਲ 150 200 ਦੇ ਕਰੀਬ ਬੈੱਡ ਹੈਗੇ ਨੇ। ਸਾਨੂੰ ਅਗਰ ਕੋਈ ਜ਼ਿਆਦਾ ਹੋਊਗੇ ਤਾਂ ਫਿਰ ਆਪਾਂ ਉੱਥੇ ਵੀ ਸ਼ਿਫਟ ਕਰ ਸਕਦੇ ਹਾਂ ਜਾਂ ਉੱਥੇ ਵੀ ਆਪਰੇਟ ਕਰ ਸਕਦੇ ਹਾਂ। ਕੋਈ ਇਸ਼ੂ ਨਹੀਂ ਹੈਗਾ ਸਾਡੇ ਲਈ। ਐਂਬੂਲੈਂਸ ਹੈਗੀ ਹੈ ਸਾਡੇ ਕੋਲ, ਅਸੀਂ ਜੇ ਕੋਈ ਜ਼ਿਆਦਾ ਜ਼ਰੂਰਤ ਹੋ ਇੱਥੋਂ ਉੱਥੇ ਲਿਜਾ ਕੇ ਵੀ ਕਰ ਲਵਾਂਗੇ।
ਸਰ, ਜਿਵੇਂ ਲੋਕਲਾਈਜ਼ ਕਈ ਵਾਰੀ ਕੋਈ ਐਕਸੀਡੈਂਟ ਹੋ ਜਾਂਦਾ ਆ ਤੇ ਐਕਸੀਡੈਂਟ ਨੂੰ ਲੈ ਕੇ ਮੇਜਰ ਸਥਿਤੀ ਦੇ ਵਿੱਚ ਅਸੀਂ ਬੱਬਰੀ ਵੱਲ ਨੂੰ ਜਾਂਦੇ ਹਾਂ, ਕੀ ਇੱਕ ਮੇਜਰ ਐਕਸੀਡੈਂਟ ਇੱਥੇ ਵੀ ਆਪਾਂ ਜਿਹੜਾ ਸਟਾਰਟ ਕਰ ਸਕਦੇ ਹਾਂ?
ਹਾਂ, ਇੱਥੇ ਵੀ ਐਮਰਜੈਂਸੀ 24 ਆਵਰ ਅਸੀਂ ਸ਼ੁਰੂ ਕੀਤੀਆਂ ਹੋਈਆਂ ਨੇ। ਕੋਈ ਵੀ ਛੋਟੇ ਮੋਟੇ ਕੋਈ ਇਦਾਂ ਦੀ ਕੋਈ ਐਕਸੀਡੈਂਟ ਹੁੰਦਾ ਜਾਂ ਕੁਝ ਹੋਰ ਹੁੰਦਾ ਤਾਂ ਇੱਥੇ ਸਾਡੇ ਕੋਲ ਡਾਕਟਰ 24 ਘੰਟੇ ਅਵੇਲੇਬਲ ਹੈ ਤੇ ਹੋਰ ਸਟਾਫ ਵੀ ਅਵੇਲੇਬਲ ਹੈ ਤੇ ਉਹਦਾ ਇੱਥੇ ਪੂਰਾ ਉਹਨੂੰ ਅਟੈਂਡ ਕੀਤਾ ਜਾਂਦਾ ਤੇ ਉਹਦੀਆਂ ਸਾਰੀਆਂ ਜਿਹੜੀਆਂ ਸਹਾਇਤਾ ਉਹਨੂੰ ਦਿੱਤੀ ਜਾਂਦੀ ਹੈ।
ਸਰ, ਐਮਰਜੈਂਸੀ ਦੇ ਵਿੱਚ ਡਾਕਟਰ ਜਿਹੜੇ ਜਿਵੇਂ ਕਿ ਉੱਥੇ ਬੱਬਰੀ 24 ਆਵਰ ਹੁੰਦੇ ਨੇ, ਇੱਥੇ ਵੀ ਇਸੇ ਤਰ੍ਹਾਂ ਹੀ?
ਹਾਂਜੀ, 24 ਆਵਰ ਸਾਡੇ ਕੋਲ ਐਮਰਜੈਂਸੀ ਇੱਥੇ ਉਹਨਾਂ ਦੀ ਡਿਊਟੀ ਲੱਗੀ ਹੋਈ ਹੈ। ਮੈਡੀਕਲ ਅਫਸਰ ਜਿਹੜੇ ਐਮਰਜੈਂਸੀ ਮੈਡੀਕਲ ਅਫਸਰ ਨੇ, ਉਹਨਾਂ ਦੀ ਲੱਗੀ ਹੋਈ 24/7 ਸਾਨੂੰ ਉਹ ਸੁਵਿਧਾ ਇੱਥੇ ਅਵੇਲੇਬਲ ਹੈ।
ਸਰ, ਜਿਵੇਂ ਕਿ ਜਿਹੜੇ ਲੋਕ ਤੁਹਾਨੂੰ ਦੇਖ ਰਹੇ ਨੇ ਉਹਨਾਂ ਨੂੰ ਕੀ ਮੈਸੇਜ ਦੇਣਾ ਚਾਹੋਗੇ?
ਮੈਂ ਇਹੀ ਕਹਿਣਾ ਚਾਹਾਂਗਾ ਕਿ ਕੋਈ ਤੁਹਾਡੇ ਸ਼ਹਿਰ ਦੇ ਵਿੱਚ ਹੈ, ਅਗਰ ਕੋਈ ਛੋਟੇ ਮੋਟੇ ਤੁਹਾਨੂੰ ਕੋਈ ਜ਼ਰੂਰਤ ਹੈਗੀ ਹੈ, ਇਦਾਂ ਦੀ ਕੋਈ ਐਕਸੀਡੈਂਟ ਹੁੰਦਾ ਜਾਂ ਕੋਈ ਹੋਰ ਕੋਈ ਆਪਰੇਸ਼ਨ ਦੀ ਲੋੜ ਹੈ, ਸਾਡੇ ਕੋਲ ਇੱਥੇ ਸਰਜਨ ਹੈਗੇ ਨੇ, ਗਾਇਨਾਕੋਲੋਜਿਸਟ ਹੈਗੇ ਨੇ, ਉਹਨਾਂ ਨੂੰ ਆ ਕੇ ਤੁਸੀਂ ਦਿਖਾਓ। ਜੇ ਕੋਈ ਉਹ ਜੋ ਵੀ ਕੋਈ ਸੁਵਿਧਾ ਲੈਣ ਵਾਲੀ ਹੈ, ਕੋਈ ਆਪਰੇਸ਼ਨ ਹੋਣ ਵਾਲਾ, ਉੱਥੇ ਇੱਥੇ ਤੁਹਾਡਾ ਕੀਤਾ ਜਾਏਗਾ।
ਦੋਸਤੋ, ਇਸ ਟਾਈਮ ਸਾਡੇ ਨਾਲ ਸ਼ਹਿਰ ਵਾਸੀ ਵੀ ਨੇ ਤੇ ਸ਼ਹਿਰ ਵਾਸੀਆਂ ਨਾਲ ਵੀ ਗੱਲਬਾਤ ਕਰ ਲੈਂਦੇ ਆ ਕਿ ਉਹ ਇਹ ਹਸਪੀਟਲ ਸ਼ੁਰੂ ਹੋਣ ਤੇ ਕੀ ਕਹਿੰਦੇ ਨੇ। ਸਰ, ਕੀ ਕਹਿਣਾ ਚਾਹੋਗੇ?
ਦੇਖੋ ਜੀ, ਪਹਿਲੇ ਨੰਬਰ ਤੇ ਕਿ ਮੈਂ ਸ਼ਹਿਰ ਵਾਸੀਆਂ ਨੂੰ ਮੁਬਾਰਕਬਾਦ ਦਿੰਦਾ ਵਾਂ ਕਿ ਜਿਹੜਾ ਸਾਡੇ ਗੁਰਦਾਸਪੁਰ ਦਾ ਸਿਟੀ ਹਸਪੀਟਲ ਸਰਕਾਰੀ ਹੈਗਾ, ਉਹ ਜਿਹੜਾ ਰਮਨ ਬਹਿਲ ਜੀ ਨੇ ਜਿਹੜਾ ਜ਼ੋਰ ਲਾ ਕੇ ਚੰਗੀ ਤਰ੍ਹਾਂ ਤੇ ਜਿਹੜਾ ਇਹਨੂੰ ਚਾਲੂ ਕਰਵਾਇਆ ਵਾ। ਇੱਥੇ ਹਰ ਤਰ੍ਹਾਂ ਦੇ ਡਾਕਟਰ ਇਸ ਵੇਲੇ ਜਿਹੜੇ ਬਹਿੰਦੇ ਨੇ ਆ ਕੇ ਤੇ ਹਰ ਤਰ੍ਹਾਂ ਦੇ ਟੈਸਟ ਇੱਥੇ ਹੋ ਰਹੇ ਨੇ, ਹਰ ਤਰ੍ਹਾਂ ਦੀ ਇੱਥੇ ਸਹੂਲਤ ਆ। ਆ ਪਿੱਛੇ ਦੋਵਾਂ ਤਿੰਨਾਂ ਦਿਨਾਂ ਤੋਂ ਜਿਹੜੇ ਮੇਜਰ ਵੱਡੇ ਆਪਰੇਸ਼ਨ ਆ ਜਿਹੜੇ ਬੱਚਿਆਂ ਦੇ, ਉਹ ਵੀ ਇੱਥੇ ਹੋਏ ਨੇ ਕਿ ਜਿਹੜੇ ਬਿਲਕੁਲ ਕਾਮਯਾਬ ਹੋਏ ਨੇ। ਮਤਲਬ ਕਿ ਜਿੰਨੀਆਂ ਕੁ ਸਹੂਲਤਾਂ ਸਾਨੂੰ ਪ੍ਰਾਈਵੇਟ ਹਸਪੀਟਲ ਮਿਲਦੀਆਂ, ਉਹਦੇ ਨਾਲੋਂ ਇਸ ਵੇਲੇ ਵੱਧ ਸਹੂਲਤਾਂ ਜਿਹੜੀਆਂ ਇੱਥੇ ਸਰਕਾਰੀ ਹਸਪੀਟਲ ਆ, ਕਿਉਂਕਿ ਇੱਥੇ ਦਾ ਸਟਾਫ, ਇੱਥੋਂ ਦੇ ਡਾਕਟਰ ਸਾਰੇ ਹੀ ਲਾਇਕ ਆ ਤੇ ਬਹੁਤ ਵਧੀਆ ਜਿਹੜਾ ਵਾ ਲੋਕਾਂ ਨਾਲ ਟਰੀਟਮੈਂਟ ਕਰਦੇ ਨੇ ਤੇ ਬਹੁਤ ਵਧੀਆ ਉਹਨਾਂ ਨਾਲ ਪੇਸ਼ ਆਉਂਦੇ ਨੇ।
ਤੇ ਹਰ ਚੀਜ਼ ਦੀ ਉਹਨਾਂ ਨੂੰ ਨੌਲੇਜ ਦਿੰਦੇ ਨੇ ਕਿ ਕਿੱਦਾਂ ਕਿਵੇਂ ਕਰਨਾ, ਕਿਵੇਂ ਨਹੀਂ ਕਰਨਾ। ਐਮਰਜੈਂਸੀ ਵਾਰਡ 24 ਘੰਟੇ ਖੁੱਲੀ ਆ, ਹਰ ਚੀਜ਼ ਦੀ ਮਤਲਬ ਕਹਿਣ ਦਾ ਇੱਥੇ ਸਹੂਲਤ ਹੋ ਚੁੱਕੀ ਆ। ਇੱਕ ਹੈ ਸਾਡੇ ਗੁਰਦਾਸਪੁਰ ਦੇ ਸ਼ਹਿਰ ਵਾਸੀਆਂ ਵਾਸਤੇ ਬੜੀ ਵੱਡੀ ਗੱਲ ਆ ਕਿ ਜਿਹੜਾ ਇਹ ਹਸਪੀਟਲ ਦੁਬਾਰਾ ਚਾਲੂ ਹੋਇਆ, ਨਹੀਂ ਤੇ 2-3 ਸਾਲ ਤੋਂ, ਇਹ 5-6 ਸਾਲ ਤੋਂ ਇਹ ਬੰਦ ਹੀ ਪਿਆ ਦਾ ਸੀਗਾ। ਇੱਥੇ ਕਾਫੀ ਮਤਲਬ ਕਹਿਣ ਦਾ ਕਿ ਗੰਦਗੀ ਹੋ ਚੁੱਕੀ ਦੀ ਸੀ, ਜਿਹੜਾ ਦੁਬਾਰਾ ਟੋਟਲ ਵਾਸ਼ ਕਰਕੇ ਦੁਬਾਰਾ ਹਰ ਤਰ੍ਹਾਂ ਦੀ ਇੱਥੇ ਸਹੂਲਤ ਦੇ ਕੇ ਹਰ ਤਰ੍ਹਾਂ ਦੀਆਂ ਇੱਥੇ ਮਸ਼ੀਨਾਂ ਆਈਆਂ। ਆਪਰੇਸ਼ਨ ਥੀਏਟਰ ਹੈ ਜਿਹੜਾ ਫੁੱਲ ਬਟਾ ਫੁੱਲ ਇੱਥੇ ਜਿਹੜਾ ਚਾਲੂ ਹੋ ਗਿਆ ਹੋਇਆ ਵਾ। ਤੇ ਮੈਂ ਸ਼ਹਿਰ ਵਾਸੀਆਂ ਨੂੰ ਇਹੋ ਹੀ ਕਹਿਣਾ ਚਾਹੁੰਦਾ ਵਾਂ ਕਿ ਐਵੇਂ ਕਿਤੇ ਭਟਕਣ ਦੀ ਲੋੜ ਨਹੀਂ ਆ, ਅਰਮਾਨ ਨਾਲ ਇੱਥੇ ਹਸਪੀਟਲ ਜਾਓ ਤੇ ਆਪਣਾ ਟ੍ਰੀਟਮੈਂਟ ਕਰਾਓ, ਬਹੁਤ ਵਧੀਆ ਇੱਥੇ ਟ੍ਰੀਟਮੈਂਟ ਚੱਲਦਾ ਹੈ।
ਸਰ, ਜਿਵੇਂ ਕਿ ਇੱਧਰ ਵਾਲਾ ਗੇਟ ਬੰਦ ਹੀ ਰਹਿੰਦਾ ਆ ਤੇ ਕਈ ਲੋਕ ਇਸ ਚੀਜ਼ ਨੂੰ ਵੀ ਦੇਖਦੇ ਹੋਣਗੇ ਵੀ ਸ਼ਾਇਦ ਚਾਲੂ ਹੋਇਆ ਕਿ ਨਹੀਂ ਹੋਇਆ, ਕੀ ਕਹਿਣਾ ਚਾਹੋਗੇ?
ਨਹੀਂ ਜੀ, ਇਹ ਗੇਟ ਬੰਦ ਹੋਣ ਦਾ ਤਾਂ ਕਰਦੇ ਆ ਕਿ ਇੱਕ ਤੇ ਨਾ ਇੱਥੇ ਜਿਹੜਾ ਜਣਾ ਖਣਾ ਜਿਵੇਂ ਅੰਦਰ ਮੋਟਰਸਾਈਕਲ ਸਕੂਟਰ ਲਾ ਕੇ ਇੱਕ ਬੜੀ ਸਮੱਸਿਆ ਜੀ ਹੱਲ ਇੱਥੇ ਹੋ ਜਾਂਦੀ ਆ ਖੜੀ, ਕਿ ਜਿਵੇਂ ਇੱਕ ਟ੍ਰੈਫਿਕ ਸਮੱਸਿਆ ਲਾ ਲਓ ਜਾਂ ਡਾਕਟਰਾਂ ਦੀਆਂ ਕੋਈ ਗੱਡੀਆਂ ਹੁੰਦੀਆਂ ਜਾਂ ਕੋਈ ਐਮਰਜੈਂਸੀ ਕੋਈ ਆ ਰਿਹਾ, ਇਸ ਕਰਕੇ ਕਿ ਇੱਕ ਨੰਬਰ ਜਿਹੜਾ ਗੇਟ ਪਰਲੇ ਪਾਸੇ ਬਣਾਇਆ ਵਾ। ਹਾਂ, ਇੱਧਰ ਬਾਹਰਲੇ ਪਾਸੇ ਸਕੂਟਰ ਮੋਟਰਸਾਈਕਲ ਲੋਕੀ ਸੜਕਾਂ ਤੇ ਲਾ ਜਾਂਦੇ ਆ, ਉਹ ਤੇ ਟ੍ਰੈਫਿਕ ਦਾ ਕੰਮ ਬਣਦਾ ਵਾ ਕਿ ਜਿਹੜੇ ਆ ਮੋਟਰਸਾਈਕਲ ਸਕੂਟਰ ਸੜਕਾਂ ਤੇ ਲੱਗੇ ਆ ਉਹਨਾਂ ਨੂੰ ਅਸੀਂ ਨਾ ਲੱਗਣ ਦਈਏ।
ਤੇ ਦੂਸਰਾ ਗੇਟ ਜਿਹੜਾ ਉਦੋਂ ਪਰਮਾਨੈਂਟ ਚੱਲਦਾ ਰਹਿੰਦਾ?
ਉਹ ਪਰਮਾਨੈਂਟ ਚੱਲਦਾ ਰਹਿੰਦਾ ਜੀ। ਉਹ ਗੇਟ ਮਤਲਬ ਇੱਕ ਨੰਬਰ ਗੇਟ ਬਣਾਇਆ ਦਾ ਇਹਨਾਂ ਨੇ, ਇੱਕ ਨੰਬਰ ਗੇਟ ਤਾਂ ਨਹੀਂ ਪਰਮਾਨੈਂਟ ਚੱਲਦਾ ਵਾ। ਤੇ ਅੰਦਰ ਸਾਈਕਲ ਸਟੈਂਡ ਦੀ ਸਹੂਲਤ ਹੈਗੀ ਆ, ਗੱਡੀਆਂ ਲੋਕਾਂ ਦੀਆਂ, ਮੋਟਰਸਾਈਕਲ ਕਾਰਾਂ ਦੀ ਸੇਫਟੀ ਹੈਗੀ ਆ ਪੂਰੀ, ਕਿ ਜੇ ਕੋਈ 10-20 ਰੁਪਏ ਦੇ ਕੇ ਉਹਦੀ ਸੇਫਟੀ ਹੋ ਜਾਂਦੀ ਆ ਤੇ ਇੱਕ ਤੇ ਚੋਰੀ ਚਕਾਰੀ ਤੋਂ ਬਚ ਜਾਂਦਾ। ਤੇ ਮੈਂ ਤੇ ਇਹ ਵੀ ਲੋਕਾਂ ਨੂੰ ਕਹਾਂਗਾ ਕਿ ਜਿਹੜੇ ਵੀ ਤੁਹਾਡੇ ਮੋਟਰਸਾਈਕਲ ਸਕੂਟਰ ਹੈਗੇ ਆ ਤੇ ਉਹ ਸਟੈਂਡ ਤੇ ਲਾਓ।